ਰੰਗਲਾ ਪੰਜਾਬ ਬਣਾਉਣ ਦੇ ਲਈ ਮੁਹਿੰਮ ਜਿਹੜੀ ਵਿੱਢੀ ਗਈ ਹੈ, ਅੱਜ ਗਵਰਨਰ ਸਾਹਿਬ ਆ ਰਹੇ ਨੇ, ਤੁਸੀਂ ਵੀ ਇਸ ਵਾਕ ਦਾ ਹਿੱਸਾ ਬਣਨ ਜਾ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ?
ਨਸ਼ੇ ਰੈਲੀ ਤਾਂ ਬੜੀ ਵਧੀਆ, ਕੰਮ ਬੜਾ ਵਧੀਆ ਜਿਹੜਾ ਤੁਸੀਂ ਠਾ ਰਹੇ ਹੋ, ਪਰ ਇਹ ਉੱਪਰ ਤਾਂ ਹੀ ਜਿੱਥੋਂ ਆਉਂਦਾ ਨਸ਼ਾ ਉੱਥੋਂ ਬੰਦ ਇੱਕ ਦਿਨ ਨਹੀਂ ਹੋ ਸਕਦਾ। ਜੇ ਮੇਰੇ ਤੋਂ ਸੱਚ ਬੁਲਾਉਂਦੇ ਤਾਂ ਆਪਾਂ ਤਾਂ ਦੇਖੋ ਇਕੱਠੇ ਹੋ ਕੇ ਇਹੋ ਹੀ ਕਹਿ ਸਕਦੇ ਹਾਂ, ਜਿਹੜੇ ਲਿਆਉਣੇ ਵਾਲੇ ਆ ਉਹ ਆਪਣੇ ਵੀ ਚੌਧਰੀ ਆ, ਅੱਜ ਬੋਲਦੇ ਆ, ਇਹਨਾਂ ਨੇ ਵੀ ਚੌਧਰੀ ਆ, ਉਠਾਉਣੇ ਵਾਲੇ ਵੀ ਉਹੋ ਹੀ ਆ। ਨਸ਼ਾ ਇੱਕ ਦਿਨ 'ਚ ਹਟ ਸਕਦਾ ਜਾਂ ਹਫ਼ਤਾ ਲੱਗ ਸਕਦਾ, ਕੁਛ ਵੀ ਨਹੀਂ। ਜਿਹੜੇ ਰੱਬ ਨੇ ਕੋਈ ਮਿਹਰਬਾਨੀ ਕੀਤੀ, ਉਹਨਾਂ ਦਾ ਦਿਲ ਹੋਇਆ ਹਨਾ ਲਿਆਉਣੇ ਵਾਲਿਆਂ ਦਾ, ਨਸ਼ਾ ਕਿਤੇ ਉੱਪਰ ਦੀ ਉੱਡ ਕੇ ਆਉਂਦਾ। ਜਾਂ ਇੱਕ ਗੱਲ ਹੈ, ਮੇਰੀ ਗੱਲ ਨਾ ਸੁਣੀ ਜਾਓ, ਮੇਰੀ ਗੱਲ ਨੂੰ ਜਵਾਬ ਦਿਓ ਤਾਂ ਮੈਨੂੰ ਵੀ ਅਕਲ ਗਾਂਹ ਵੀ ਆਵੇ ਹੋਰ ਗੱਲ ਕਰਨੀ। ਜਾਂ ਮੇਰੀ ਇਕੱਲੇ ਦੀ ਗੱਲ ਸੁਣੀ ਜਾਣੀ ਹੈ, ਉਹ ਤਾਂ ਕੋਈ ਫਾਇਦਾ ਹੀ ਨਹੀਂ।
ਹਕੂਮਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਨਸ਼ੇ ਨੂੰ ਲੈ ਕੇ?
ਕੀ?
ਹਕੂਮਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਕੂਮਤਾਂ ਠਾਉਣ ਇੱਕ ਦਿਨ ਚ ਦਸਾਂ ਨਾਲ ਹਟ ਸਕਦਾ।
ਵੀ ਜ਼ੋਰ ਤਾਂ ਲਾਉਣ ਲਈ ਆ ਹਕੂਮਤਾਂ, ਜ਼ੋਰ ਤਾਂ ਲਾਉਣ ਲਈ ਆ, ਪਰ ਰੁਕਦਾ ਨਹੀਂ ਨਸ਼ਾ।
ਕੀ? ਕੋਈ ਜਿਹੜੇ ਜ਼ੋਰ ਲਾਇਆ ਹੈ ਨਾ, ਦੋ ਦਿਨਾਂ 'ਚ ਹਟ ਜਾਣਾ।
ਹੂੰ।
ਉਹ ਜਿਹੜੇ ਜ਼ੋਰ ਲਾਉਂਦੇ ਆ ਉਹਨਾਂ ਨੂੰ ਵੀ ਘਾਟਾ। ਉਹ ਨਸ਼ਾ ਤੂੰ ਮੈਂ ਠਾ ਲੈਣਾ ਗਾ, ਪਬਲਿਕ ਨੇ ਠਾ ਲੈਣਾ। ਤਕੜੇ ਤਕੜੇ ਬੰਦੇ ਆ ਜਿਨ੍ਹਾਂ ਨੂੰ ਕਮਾਈ ਇਸ ਤੇ ਆ, ਚੱਲ ਇਹ ਆ, ਉਹ ਜਿਹੜੇ ਹਟਾਇਆ ਉਹਨੇ ਉਹ ਹਟ ਜਾਣਾ।
ਪਰ ਜਿਵੇਂ ਅੱਜ ਗਵਰਨਰ ਸਾਹਿਬ ਖੁਦ ਪਹੁੰਚ ਰਹੇ ਨੇ ਇੱਥੇ, 2 ਦਿਨ ਇੱਥੇ ਰਹਿਣਗੇ, ਵੱਖ-ਵੱਖ ਦੋ ਪਿੰਡ ਨੇ, ਬਿਆਸ ਪਿੰਡ ਤੋਂ ਭੱਠੇ ਪਹੁੰਚਣਗੇ, ਭੱਠੇ ਤੋਂ ਫਿਰ ਜੰਗੇ ਆਜ਼ਾਦੀ ਤੱਕ ਜਿਹੜਾ ਇਹਨਾਂ ਦੇ ਵੱਲੋਂ ਪੈਦਲ ਮਾਰਚ ਕੀਤਾ ਜਾਵੇਗਾ।
ਹਾਂਜੀ,
ਲੱਗਦਾ ਤੁਹਾਨੂੰ ਕਿ ਲੋਕਾਂ ਦੇ ਵਿੱਚ ਚੰਗਾ ਸੁਨੇਹਾ ਜਾਏਗਾ ਕਿ ਨਸ਼ੇ ਦੇ ਕੋਹੜ ਤੋਂ ਦੂਰ ਰਹਿਣਾ?
ਬਿਲਕੁਲ। ਜਿਹੜੇ ਲੋਕ ਚੰਗੇ ਆ, ਕਿਤੇ ਸਾਰੇ ਨਸ਼ਾ ਥੋੜ੍ਹੇ ਖਾਂਦੇ। ਐਵੇਂ ਮੈਂ ਕਹੀ ਜਾਵਾਂ, ਉਹ ਤਾਂ ਥੋੜ੍ਹਿਆਂ ਨੇ ਲੋਕ ਬਦਨਾਮ ਕੀਤੇ ਹੋਏ।
ਕੋਈ ਸਾਰੇ ਨਹੀਂ ਨਸ਼ਾ ਖਾਂਦੇ ਆ। ਇਲਾਕਾ ਸਾਡਾ ਬੜਾ ਚੰਗਾ, ਆਮ ਇਲਾਕਿਆਂ ਨਾਲੋਂ ਚੰਗਾ ਹੈ। ਤੇ ਇਹ ਵੀ ਜੇ ਰੱਬ ਭਲਾ ਕਰੇ ਹਟ ਸਕਦੇ ਆ। ਪਰ ਜਿਹੜੇ ਨਸ਼ਾ ਲਿਆ ਕੇ ਦਿੰਦੇ ਆ, ਬਹੁਤ ਤਕੜੇ ਬੰਦੇ, ਉਹਨਾਂ ਦਾ ਦਿਲ ਰੱਬ ਸਹੀ ਕਰੇ ਤਾਂ ਨਸ਼ਾ ਹਟ ਸਕਦਾ। ਜਿਹੜੇ ਗਾਂਹ ਤੋਂ ਲਿਆਉਂਦੇ, ਉਹ ਤੀਆ ਚੌਥਾ ਪੀਣੇ ਵਾਲੇ ਤਾਂ ਵਿਚਾਰੇ ਮਹਿੰਗਾ ਲੈਂਦੇ ਆ, ਤੀਆ ਚੌਥਾ ਤਾਂ ਆਉਂਦਾ। ਜਾਂ ਇੱਕ ਗੱਲ ਹੈ ਤਾਂ ਤੁਸੀਂ ਵੀ ਜਵਾਬ ਦਿਆ ਕਰੋ ਵੀ ਮੈਂ ਗਲਤ ਨਾ ਬੋਲਾਂ ਜਾਂ ਮੈਂ ਤੁਹਾਤੋਂ ਸਿੱਖਣਾ, ਮੈਂ ਵੀ ਚਾਹੁੰਦਾ, ਮੈਂ ਮਰਦਿਆਂ ਦਮਾਂ ਦਾ ਆਦਮੀ ਚਾਹੁੰਦਾ ਰਹਿੰਦਾ ਮੈਨੂੰ ਕੋਈ ਅਕਲ ਆਵੇ। ਮੈਂ ਕੋਈ ਇਹ ਨਹੀਂ ਵੀ ਨਸ਼ਿਆਂ ਬਾਰੇ ਮੈਨੂੰ ਪਤਾ ਵੀ ਮੈਂ ਫਿਰਦਾ ਹਾਂ, ਕਿੰਨਾ ਕੁ ਖਾਂਦੇ ਆ ਕਿੰਨਾ ਕੁ ਨਹੀਂ ਖਾਂਦੇ, ਪਰ ਨਸ਼ਾ ਬਹੁਤ ਬਦਨਾਮ ਹੋ ਗਿਆ।
ਫੌਜਾ ਸਿੰਘ ਜੀ, ਜਿਸ ਤਰ੍ਹਾਂ ਘਰ ਦੇ ਵਿੱਚ ਮਹਿਲਾਵਾਂ ਹੁੰਦੀਆਂ ਨੇ, ਮਦਰਸ ਹੁੰਦੀਆਂ ਨੇ, ਹੈ ਨਾ, ਦਾਦੀਆਂ, ਮਾਵਾਂ, ਭੈਣਾਂ, ਇਹ ਕੀ ਰੋਲ ਅਦਾ ਕਰ ਸਕਦੀਆਂ ਨੇ ਨੌਜਵਾਨਾਂ ਨੂੰ ਇਸ ਤੋਂ ਪਰੇ ਕਰਨ ਵਾਸਤੇ?
ਪਰ ਹਾਂਜੀ
ਜਿਸ ਤਰ੍ਹਾਂ ਕਹਿੰਦੇ ਨੇ ਨਾ ਕਿ ਮਹਿਲਾਵਾਂ ਜਿਹੜੀਆਂ ਹੁੰਦੀਆਂ ਰੀੜ੍ਹ ਦੀ ਹੱਡੀ ਹੁੰਦੀਆਂ ਨੇ ਹਰ ਇੱਕ ਸਮਾਜ ਦੀਆਂ, ਇਹਨਾਂ ਦਾ ਕੀ ਰੋਲ ਤੁਸੀਂ ਸਮਝਦੇ ਹੋ ਕਿ ਇਹ ਕਿਸ ਤਰ੍ਹਾਂ ਲੋਕਾਂ ਨੂੰ ਸਮਝਾ ਸਕਦੀਆਂ ਨੌਜਵਾਨਾਂ ਨੂੰ ਕਿ ਨਸ਼ਾ ਨਾ ਕਰੋ?
ਇਹ ਆ ਜਿਹੜੇ ਨਸ਼ਾ ਬੰਦ ਹੋ ਗਿਆ, ਕਿੱਥੋਂ ਨਸ਼ਾ ਕਰਨਾ? ਜਿੰਨਾ ਚਿਰ ਨਸ਼ਾ ਬੰਦ ਨਹੀਂ ਹੋਇਆ ਓਨਾ ਚਿਰ ਨਹੀਂ ਇਹ ਹਟਣਾ ਕਿ ਨਹੀਂ ਵੀ। ਨਸ਼ਾ ਬੰਦ ਕਰਨ ਵਾਲੇ ਉਠਾਉਂਦੇ ਆ, ਤੁਹਾਨੂੰ ਘੱਲਦੇ ਆ, ਜਾਓ ਪਿੰਡਾਂ 'ਚ ਕਰੋ। ਤੇ ਨਸ਼ਾ ਬੰਦ ਹੋ ਸਕਦਾ, ਇਹ ਨਹੀਂ ਗੱਲ ਕੋਈ ਨਹੀਂ ਨਸ਼ਾ ਬੰਦ। ਆਪੇ ਜਿਹੜੇ ਨਸ਼ਾ ਦੇਖੋ ਕੋਈ ਨਹੀਂ ਮਰਦਾ ਹੁੰਦਾ, ਐਵੇਂ ਦੋ ਦਿਨ ਲੰਮਾ ਕੋਈ ਪਊਗਾ ਤੇ ਹਟ ਜਾ, ਮਰ ਵੀ ਗਿਆ ਤਾਂ ਕੋਈ ਗੱਲ ਨਹੀਂ। ਜਿਹੜਾ ਆਦਮੀ ਕੋਈ ਗਲਤ ਕੰਮ ਕਰਦਾ ਹੈ ਨਾ, ਉਹਦਾ ਕੋਈ ਸੋ ਨਹੀਂ। ਇਹ ਤੁਸੀਂ ਬਹੁਤ ਜ਼ੋਰ ਲਾਇਆ, ਬਹੁਤ ਪਰਉਪਕਾਰ ਵਾ ਤੁਹਾਡਾ ਨਸ਼ਾ ਉਠਾਉਣ ਨੂੰ, ਪਰ ਜਿਹੜੇ ਨਸ਼ਾ ਆਉਂਦਾ ਹੈ ਨਾ, ਮੈਂ ਤਾਂ ਕੁਛ ਵੀ ਨਹੀਂ, ਮੈਂ ਨਾ ਕੋਈ ਸਕੂਲੇ ਗਿਆ ਆ, ਘਰ ਮੇਰੇ ਹੁੰਦੇ ਇੱਥੋਂ ਹਲ ਵਾਹੁੰਦਾ ਸੀ, ਕਬੀਲਦਾਰ ਸੀ, ਲੜਕੀਆਂ ਸੀ ਬੜੀਆਂ, ਤਿੰਨ ਲੜਕੇ ਛੋਟੇ, ਰਾਤ ਦਿਨ ਐਡਾ ਟੱਬਰ ਪਾਲਣਾ ਵਿਆਹੁਣਾ, ਕੰਮ ਕਰਦਾ ਸੀ। ਫਿਰ ਕੰਮ ਕਰਦੇ ਕਰਦੇ ਜ਼ਮੀਨ ਵੀ ਥੋੜ੍ਹੀ ਜਿਹੀ ਲਈ, ਹੋਰ ਵੀ ਕੰਮ ਕੀਤੇ। ਅਤੇ ਮੈਂ ਤਾਂ ਕੰਮ 'ਚ ਹੀ ਨਹੀਂ ਮੇਰਾ ਵਿਹਲ ਪੈਂਦਾ ਸੀ, ਤਾਂ ਮੈਂ ਨਸ਼ਾ ਲਾਉਣਾ ਤਾਂ ਉਠਾਉਣਾ ਕੀ ਆ। ਹੁਣ ਹੈ ਕੋਸ਼ਿਸ਼ ਮਰਨ ਲੱਗੇ ਦੀ, ਇਹ ਮਰਨ ਲੱਗੇ ਦਾ ਮੇਰੇ ਮੂਹਰੇ ਆ ਗਿਆ, ਮੇਰਾ ਕੰਮ ਕੀਤਾ ਆ। ਵੀ ਜਿੱਦਾਂ ਮੇਰੇ ਦੇ ਮਹਿਫਿਲ ਲੱਗੀ ਕਿ ਨਹੀਂ, ਵੀ ਮੇਰੇ ਮੂਹਰੇ ਉਹ ਹੀ ਨਜ਼ਰ ਆ ਗਿਆ।
ਹਾਂ, ਲੱਗੀ ਆ। ਅੱਜ ਦਿਲ ਬੜਾ ਖੁਸ਼ ਹੋਣਾ।
ਇੱਥੇ ਮੈਂ ਤਰਲੇ ਲੈ ਲੈ ਕੇ ਆ ਮਕਾਨ ਛੱਤੇ, ਤਰਲੇ ਲੈ ਕੇ ਖੂਹ ਬਣਾਇਆ, ਤਰਲੇ ਲੈ ਕੇ ਮੈਂ ਕਮਾਦ ਇੱਥੇ ਪੀੜਦਾ ਸੀ, ਤਰਲੇ ਲਏ।
ਹਾਂ।
ਇਹ ਦੋ ਤਰ੍ਹਾਂ ਹੁੰਦੀ ਆ। ਇੱਕ ਆਦਮੀ ਕਾਮਯਾਬ ਹੋਇਆ ਹੁੰਦਾ ਮੁਫਤ ਹੀ ਮੁਫਤ, ਉਹਦੇ ਵੀ ਕਰਮ ਚੰਗੇ।
ਹਾਂ।
ਇੱਕ ਆਦਮੀ ਕਰਕੇ ਕਾਮਯਾਬ ਹੋਇਆ।
ਹੂੰ।
ਮੈਂ ਤਾਂ ਇੱਕ ਬੜਾ ਹੋਰ, ਲੜਕੀਆਂ ਬੜੀਆਂ ਸੀਗੀਆਂ ਤਿੰਨ, ਲੜਕੇ ਬੜੇ ਹੁੰਦੇ ਤਾਂ ਗੱਲ ਹੋਰ ਹੁੰਦੀ ਆ ਨਾਲ ਨਾਲ। ਲੜਕੀਆਂ ਬੜੀਆਂ ਸੀਗੀਆਂ, ਬੜੇ ਨਾਲ ਘਰ ਦੀ ਨੇ ਵੀ ਕੰਮ ਕਰਨਾ, ਇਹ ਨਹੀਂ ਗੱਲ। ਗੁਆਂਢ ਵੀ ਚੰਗਾ ਤਦੇ ਹੀ ਕੁਦਰਤੀ ਚੰਗਾ ਹੀ ਚੰਗਾ ਚੰਗਾ ਆ। ਮੈਂ ਆਹ ਜਿਹੜੀ ਚੀਜ਼ ਦੇਖ ਲਈ, ਇਹ ਉਹ ਮਹਾਰਾਜ ਨੇ ਮੈਨੂੰ ਬਹੁਤ ਚੰਗੀ ਦਿਖਾਈ। ਮੇਰੇ।
ਹਾਂਜੀ ਖੁਸ਼ਵੰਤ ਜੀ, ਜਿਹੜਾ ਅੱਜ ਦਾ ਇਵੈਂਟ ਆਰਗੇਨਾਈਜ਼ ਕੀਤਾ ਹੈ, ਪੰਜਾਬ ਦੇ ਰਾਜਪਾਲ ਪਹੁੰਚ ਰਹੇ ਨੇ, ਕੀ ਕਹਿਣਾ ਇਸ ਮੌਕੇ ਤੇ?
ਇਹ ਪੀਪਲਜ਼ ਵਾਕ ਅਗੇਂਸਟ ਡਰੱਗਸ, ਨਸ਼ਿਆਂ ਖਿਲਾਫ ਜਨ ਯਾਤਰਾ ਹੈ। ਪਿਛਲੇ ਸਾਲ ਤੋਂ ਮੈਂ ਸ਼ੁਰੂ ਕੀਤੀ ਸੀ। ਪਿਛਲੇ ਸਾਲ ਮੈਂ ਨਿਊ ਚੰਡੀਗੜ੍ਹ ਤੋਂ ਖਟਕੜ ਕਲਾਂ ਬਟ 100 ਕਿਲੋਮੀਟਰ ਚੱਲਿਆ ਸੀ ਤੇ ਐਤਕੀ 7 ਦਸੰਬਰ ਤੋਂ ਮੈਂ ਚੱਲਿਆ ਹੋਇਆ ਆਪਣੇ ਪਿੰਡ ਤੋਂ। ਸੋ ਇਹ 11 ਨੂੰ ਮੁੱਕਣੀ ਹੈਗੀ ਤੇ 10 ਤੋਂ ਮੇਰੇ ਨਾਲ ਗਵਰਨਰ ਸਾਹਿਬ ਜੁੜ ਰਹੇ ਨੇ ਇਸ ਵਾਕ ਲਈ, ਕਿਉਂਕਿ ਉਹਨਾਂ ਦਾ ਆਪ ਇਸ ਐਂਟੀ ਡਰੱਗ ਡਰਾਈਵ ਵੱਲ ਬਹੁਤ ਜ਼ਿਆਦਾ ਧਿਆਨ ਹੈ। ਮੈਂ ਉਹਨਾਂ ਨੂੰ ਮਿਲਿਆ ਸੀ ਔਰ ਉਹਨਾਂ ਨੇ ਕਿਹਾ, ਮੈਂ 2 ਦਿਨ ਆਪਕੇ ਸਾਥ ਚੱਲੂੰਗਾ।
ਜੀ, ਤੇ ਕਿੰਨੇ ਕਿਲੋਮੀਟਰ ਦੀ ਅੱਜ ਜਿਹੜੀ ਹੈ ਪੈਦਲ ਯਾਤਰਾ ਹੈ?
ਦੋਨੋਂ ਦਿਨ 7.5 7.5 ਕਿਲੋਮੀਟਰ ਹੈ। ਜੰਗੇ ਆਜ਼ਾਦੀ ਮੈਮੋਰੀਅਲ ਇੱਥੋਂ ਤਕਰੀਬਨ 15 ਕਿਲੋਮੀਟਰ ਹੈ।
ਠੀਕ ਹੈ ਜੀ। ਕੀ ਸੁਨੇਹਾ ਦੇਣਾ ਚਾਹੁੰਦੇ ਇਸ ਮੌਕੇ ਨੌਜਵਾਨ ਪੀੜ੍ਹੀ ਨੂੰ ਤੁਸੀਂ?
ਨੌਜਵਾਨ ਪੀੜ੍ਹੀ ਨੂੰ ਤਾਂ ਇੱਕੋ ਹੀ ਸੁਨੇਹਾ ਹੈ ਕਿ ਬਈ ਆਪਾਂ ਡਰੱਗਸ ਨਹੀਂ ਕਰਨੇ। ਇਹ ਸਟੇਟ ਗੁਰੂਆਂ ਦੀ ਲੈਂਡ ਵਿੱਚ ਤਾਂ ਸਿਗਰਟ ਪੀਣੀ ਵੀ ਮਾੜੀ ਮੰਨੀ ਜਾਂਦੀ ਸੀ, ਇੱਥੇ ਆਪਾਂ ਨੂੰ ਇੱਕ ਗੋਲੀ ਦੀ ਸਟ੍ਰਿਪ ਨੇ ਢਾਹ ਲਿਆ। ਕੁਝ ਸੋਚੋ ਐਂਡ ਆਪਣੀ ਫਿਟਨੈਸ ਵੱਲ ਖਿਆਲ ਰੱਖੋ, ਆਪਣਾ ਕਰੀਅਰ ਬਣਾਓ। ਇਹਦੇ ਦੋ ਪਾਥ ਨੇ, ਡਰੱਗ ਦਾ ਪਾਥ is ਜਾਂ ਜੇਲ੍ਹ ਹੈ ਜਾਂ ਕਿਤੇ ਹਸਪਤਾਲ ਹੈ। ਜਿਹੜਾ ਦੂਜਾ ਪੜ੍ਹਾਈ ਲਿਖਾਈ ਦਾ ਪਾਥ ਹੈ, ਉਹ ਪਾਥ ਤਰੱਕੀ ਦਾ।
व्यक्ति का दर्शन और उनके प्रणाम करने का मौका मिला, जिन्होंने वास्तव में एक तरह से इस उम्र के पड़ाव पे आप और मैं सब
ਬ੍ਰਦਰ, ਥੋੜਾ ਥੱਲੇ ਕਰ ਲਿਓ ਯਾਰ।
अपने अपने काम को छोड़ चुके होंगे, लेकिन फौजा सिंह जी ने 100 वर्ष की उम्र में मैराथन में जिस प्रकार का भारत का नाम रोशन किया है, ये केवल देश में नहीं दुनिया में आज भी एक स्वर्ण अक्षर में लिखा गया।
ਪੱਗ ਤੇ ਹੱਥ ਵੱਜਣਾ ਚਾਹੀਦਾ।
तो मेरे को आज सौभाग्य मिला कि उनके दर्शन भी करने का मौका मिला, उनके चरणों में प्रणाम करने का भी मौका मिला। तो मैं खुशवंत सिंह जी का सबसे ज़्यादा धन्यवाद इसलिए करता हूँ कि मेरे को आज ऐसे व्यक्ति के दर्शन करने का मौका मिला जिन्होंने अपने जीवन के 113 वर्ष निकालने के बाद भी आज आपके और मेरे बीच में जिस हिम्मत के साथ यहाँ बैठे हैं, वो आपको उनको सिखाता है कि नशा मुक्त भारत का अगर कोई सच्चा स्वरूप सामने दिखाई देता है तो ये दिखाई देता है।
ਭਾਜੀ ਹੋਰ ਭਾਜੀ ਠੀਕ ਹੋ?
मैं खुशवंत जी आपका, आपकी पूरी टीम का, रेड क्रॉस का बहुत आभारी हूँ।
ਡਿਊਟੀ ਲਾਈ ਆ ਭਾਜੀ, ਆਉਣਾ ਪੈਣਾ। ਕੀ ਕਰੀਏ ਹੁਣ?
मैं जानता हूँ कि वास्तव में मैं जब से punjab में आया हूँ तब से इस बारे में रोजाना जो कुछ भी मेरे पास रिपोर्ट आती है गवर्नर, रोजाना उसको पढ़ता हूँ।
ਕੱਲ੍ਹ ਵੀ ਮਿਲਦੇ ਆ ਤੁਹਾਨੂੰ।
तो मुझे लगता है कि अधिकांश हिस्से में जो केसेज बनते हैं वो ड्रग से संबंधित केसेज बनते हैं और उसके कारण से हमारी नई पीढ़ी को जो इसकी जो लत लग रही है उससे वो बच्चे की ज़िंदगी खराब नहीं होगी, वो परिवार भी तबाह हो जाए। तो मैंने भी अपने इस लंबे राजनीतिक जीवन में अनुभव किया है कि जिस घर में अगर कोई बच्चा नशे से जुड़ जाता है तो फिर उसे ये नहीं सूझता है कि ये मेरे पिताजी हैं, ये मेरी माताजी है, कि ये कौन है या क्या है, उसका विवेक ही खत्म हो जाता है और उसके कारण से वो अकेला ही परेशान नहीं होता है, सारा परिवार तबाह हो जाता है। और विशेष करके हमारी माताओं बहनों की, क्योंकि सबसे ज़्यादा अगर इसका किसी को दर्द महसूस होता है तो महिला और माँ को होता है। मैं सोचता हूँ माँ की और सब पीड़ा तो वो बर्दाश्त कर जाए, लेकिन इस प्रकार से अपने बच्चे का हाल देख करके वो जिस प्रकार से दुखी होती है, उससे कारण से वास्तव में हम सब लोगों के लिए एक चिंता का विषय बना कि वास्तव में इसके खिलाफ कानून उतना काम नहीं कर सके। कानून अपना काम कर लेगा, रोज पकड़ लेना, रोज अंदर भेज देना, उससे क्या हल होगा? केवल किसी आदमी को सजा देने मात्र से अगर सुधर जाता तो अपराध होना ही बंद हो जाता। अपराध को रोकने के लिए उसका जो प्रारंभिक तैयारी हमारे मन मस्तिष्क और दिमाग पर चाहिए, वो कैसे हमारे आने वाली जनरेशन में तैयार हो जाए तो वो अपने आप ठीक हो जाएगा। तो वास्तव में मैं कई दिनों से बराबर चिंतित था कि कैसे इस कार्यक्रम को आगे बढ़ाए। ये योग से देखो, प्रभु जब कभी कोई भाग्य का ठीक उदय करना चाहता है तो खुशवंत सिंह जी का मेरे से मिलना हो, और इन्होंने जब ये बात कही तो मैंने कहा ये तो सोने में सुहागा।
मैं स्वयं भी सोच रहा हूँ कि आने वाले एक आध महीने में मैं सारे धर्म गुरुओं को जो यहाँ प्रभावी हैं समाज में और जिनकी वाणी में बहुत दम है, जो बात कहते हैं समाज उसका पालन करता है, उन सबको राजभवन में बुला रहा हूँ। आप सब लोग जो नशा मुक्ति के आंदोलन से अपने अपने लेवल पर जो काम कर रहे हैं उनको भी बुला रहा हूँ। बैठ करके उसकी चर्चा करेंगे कैसे इस पर जो है हम सामूहिक रूप से काम कर सकते हैं, क्योंकि सारे विश्वविद्यालय को उसके बाद जोड़ेंगे, बाकी सब लोगों को जोड़ेंगे, और एक बार ये सब बैठ करके कोई सोचे कि हम कैसे करेंगे और सब सामूहिक प्रयत्न करेंगे तो इसमें से होगा। और इसलिए मैंने भी उसमें बात बनाई कि मैं भी जैसे आप 5 दिन चले ना, मैं वैसे 10 दिन पैदल चलूँगा पंजाब के शहरों में, गांव में होता हुआ, और सबसे प्रार्थना करूँगा कि आप सब इस अभियान से जुड़ करके आने वाली पीढ़ी को बचाएं। हम लोग तो पता नहीं 10 साल 5 साल में भगवान के यहाँ चले जाएंगे, पर आने वाली पीढ़ी आएगी वो 50 साल 60 साल 70 साल इस देश में रहेगी।
ਭਾਈ, ਫੋਨ ਇੱਧਰ ਨੂੰ ਕਰ ਲਓ ਥੋੜਾ ਜਿਹਾ ਆਪਣਾ।
अगर उसको सही दिशा नहीं मिली तो देश तरक्की कैसे करेगा? तो व्यक्ति की तरक्की के साथ समाज की तरक्की, परिवार की तरक्की और देश की तरक्की रहे। तो मैं सोचता हूँ इस अभियान के माध्यम से हम सब लोग इससे जुड़ करके और अपने अपने परिवार की सबसे ज़्यादा चिंता का कारण क्या है कि हमारा जो आजकल पारिवारिक जीवन हुआ ना, वही कुछ अजीब हो गया। न तो हमको समय है अपने बच्चों से बात करने की, न उनके साथ बैठने की फुर्सत है। सब अपना अपना मोबाइल लेकर अपनी अपनी जगह बैठ जाते हैं, दिन भर मोबाइल चलाते रहते हैं, जब मिलता है तो कोई बात ही नहीं करता आपस में परिवार से। तो परिवार कहाँ से समझ में आएगा? परिवार तो तब समझ में आएगा जब परिवार के साथ बैठ करके खाना खाओगे, बात करोगे, कभी उनके साथ मजाक होगी, कभी कुछ होगा। तो मैं सोचता हूँ ये अभियान आपने जो शुरू किया है, ये हमारा अभियान एक तरह से हमारा नहीं है, ये जनता का अभियान बना। हम इसमें से कोई दिखते हुए बने कि हमने ये किया, नहीं। हमारा उद्देश्य ये है कि सब जुड़े हैं, तब हमारा अभियान सफल होगा। हम अकेले जुड़ने से और अकेले काम करने से कभी भी सफलता नहीं मिलती।
ਬਾਤ ਕੀਤੀ ਤੇ
जब तक हम दूसरों को नहीं जोड़ सके तो हमारी सफलता अधूरी है, कोई मतलब नहीं रखती।
ਫੌਜਾ ਸਿੰਘ ਤੇ ਹੈ ਉਹ ਸਹੀ ਹੈ।
तो कोशिश करें। और मैं सोचता हूँ कि अब विद्यालयों को, कॉलेजों को, जितने भी संस्थाएं हैं, अब आपने कई पुनर्वास कैंप बनाए, पर पुनर्वास कैंप के आधार पर आप कितने लोगों को ठीक कर पाओगे?
ਮੈਂ ਇੰਟਰਵਿਊ ਕਰਦਾ ਪਿਆ ਪਹਿਲਾਂ ਫੌਜਾ ਸਿੰਘ ਦਾ।
जो हो गया वो तो हो गया, जो भविष्य में ना हो वो तो कर ही सकते हैं। तो इसके कारण से आपका और आपकी सारी टीम और रेड क्रॉस सोसाइटी को भी बहुत धन्यवाद। और आज इस कार्यक्रम में विभिन्न स्थानों से आए हुए सब भाई बहनों का भी मैं बहुत अभिनंदन करता हूँ, स्वागत करता हूँ आपका कि आपने यहाँ आकर के इस मुहिम को ताकत देने का प्रयास किया। मैंने भी कोई उपकार नहीं किया, मेरा कर्तव्य है। जब मैं यहाँ का राज्यपाल हूँ तो ये मेरा दायित्व है कि मेरा पंजाब, रंगीला पंजाब, नशा मुक्त पंजाब कैसे बने, ये मेरा काम है। और मैं अपने